ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਾਈ ਜੀ ਤੁਹਾਨੂੰ ਬਰਾਨੀ ਇਹੋ ਜੀ ਫਸਲ ਇੱਕ ਦਿਖਾਉਣ ਲੱਗੇ ਆ ਜਿਹੜੀ ਕਿ ਬਾਲ ਕੇ ਨਿਕਲਦੀ ਹੈ। ਬਾਈ ਹੋਰੇ ਆਪਣੇ ਨਾਲ ਨੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਪਿੰਡ ਕਿਹੜਾ ਬਾਈ ਆਪਣਾ ਇਹ?
ਤੇਈ ਉਹ।
ਤੇਈ ਉਹ।
ਹੂੰ।
ਤੇ ਨੇੜੇ ਮੰਡੀ ਕਿਹੜੀ ਰਹਿ ਜਾਂਦੀ ਆਪਾਂ ਨੂੰ?
ਕਰਨਪੁਰ।
ਕਰਨਪੁਰ ਮੰਡੀ ਰਹਿ ਜਾਂਦੀ ਹੈ।
ਹੂੰ।
ਠੀਕ ਹੈ ਜੀ, ਜ਼ਿਲ੍ਹਾ ਸ੍ਰੀ ਗੰਗਾਨਗਰ ਹਨਾ।
ਹੂੰ।
ਤੇ ਆਹ ਫਸਲ ਕਾਹਦੀ ਹੈ ਵੀਰੇ?
ਇਹ ਸੱਜੀ ਦੀ ਫਸਲ ਹੈ।
ਸੱਜੀ?
ਹੂੰ।
ਉੱਚਾ ਬੋਲ, ਉੱਚਾ ਮਾੜਾ।
ਠੀਕ ਹੈ, ਨਹੀਂ ਨਹੀਂ ਸਹੀ ਹੈ, ਕੋਈ ਦਿੱਕਤ ਨਹੀਂ।
ਸੱਜੀ ਦੀ ਹੈ।
ਠੀਕ ਹੈ, ਤੇ ਇਹ ਬਾਲ ਕੇ ਨਿਕਲਦੀ ਹੈ ਵੀਰੇ?
ਬਾਲ ਕੇ, ਹਾਂ, ਬਲੀ ਜਾਂਦੀ ਸਾਹਮਣੇ।
ਠੀਕ ਹੈ, ਇਹਦੇ ਬਾਲੇ ਬਾਅਦ ਥੱਲੇ ਇਹਦਾ ਲਾਵਾ ਨਿਕਲ ਜਾਂਦਾ ਹਨਾ?
ਥੱਲੇ ਲਾਵਾ ਨਿਕਲਦਾ, ਮੋਮ ਬਣਦਾ ਰਹਿੰਦਾ ਹੈਗਾ।
ਠੀਕ ਹੈ, ਇਹ ਕਿੰਨੇ ਕੁ ਸਾਲਾਂ ਤੋਂ ਬੀਜੀ ਜਾਂਦੇ ਹੋ ਤੁਸੀਂ ਇੱਥੇ ਫਸਲ?
ਇਹ ਹੋ ਗਏ ਸੱਤ ਅੱਠ ਸਾਲਾਂ ਤੋਂ। ਇੱਕ ਵਾਰ ਬੀਜੇ ਬਾਅਦ ਤਿੰਨ ਸਾਲ ਹੋ ਜਾਂਦੀ ਹੈ ਫਿਰ।
ਅੱਛਾ, ਇੱਕ ਵਾਰੀ ਬੀਜਣੀ ਹੈ, ਤਿੰਨ ਸਾਲ ਫਿਰ ਉਹ ਉਗਰੀ ਜਾਂਦੀ ਹੈ ਜਿਵੇਂ ਹਨਾ, ਉੱਤੋਂ ਵੱਢ ਲੈਂਦੇ ਹੋ।
ਹਾਂ, ਉੱਤੋਂ ਵੱਢ ਲੈਂਦੇ।
ਵੀ ਛੇ ਮਹੀਨੇ ਤਿਆਰ ਹੋ ਜਾਂਦੀ ਹੈ?
ਸਾਲ ਤੋਂ ਸਾਲ।
ਅੱਛਾ, ਸਾਲ ਤੋਂ ਤਿਆਰ ਹੁੰਦੀ ਹੈ।
ਸਾਲ ਤੋਂ ਸਾਲ ਤੋਂ।
ਠੀਕ ਹੈ,
ਜਿਵੇਂ ਸਿਆਲ 'ਚ ਵੱਢੀ ਜਾਊਗੀ ਦੁਬਾਰਾ ਫਿਰ।
ਦੁਬਾਰੇ ਸਿਆਲ 'ਚ ਫਿਰ ਵੱਢੀ ਜਾਊਗੀ।
ਹੂੰ।
ਠੀਕ ਹੈ, ਤੇ ਇਹਦਾ ਬੀਜ ਕਿਵੇਂ ਬੀਜਦੇ ਹੋ ਤੁਸੀਂ?
ਬੀਜ ਇਹਦਾ ਹੀ ਹੁੰਦਾ ਹੈਗਾ।
ਅੱਛਾ, ਇਹਦਾ ਬੀਜ ਤੇ ਇੱਥੇ ਛਿੱਟਾ ਦਿੰਦੇ ਹੋ ਸਿੱਧਾ?
ਹਾਂ, ਇਹਦਾ ਤਿਆਰ ਹੋ ਜਾਂਦਾ, ਜਿਵੇਂ ਤਿੰਨ ਸਾਲ ਦਾ ਹੀ ਹੋ ਜਾਊਗਾ ਤੇ ਬਾਅਦ ਚ ਇਹਦਾ ਬੀਜ ਕੱਢ ਕੇ ਜੇ ਨਵੀਂ ਥਾਂ ਪਾਉਣਾ ਹੋਇਆ ਤਾਂ ਆਈ ਵੀ ਸਿੱਟਾ ਮਾਰਨਾ ਪੈਂਦਾ, ਕੋਈ ਨਵਾਂ ਥਾਂ ਬੀਜਣਾ ਹੋਇਆ ਤਾਂ।
ਹਾਂਜੀ, ਠੀਕ ਹੈ, ਠੀਕ ਹੈ। ਤੇ ਇਹਨੂੰ ਪਾਣੀ ਪੂਣੀ ਦੀ ਕੋਈ?
ਪਾਣੀ ਇਹ ਮੀਂਹ ਨਾਲ ਹੁੰਦਾ ਹੈਗਾ।
ਮੀਂਹ ਨਾਲ ਹੀ, ਕੋਈ ਜ਼ਰੂਰਤ ਨਹੀਂ ਬਰਾਨੀ ਜਗ੍ਹਾ ਹਨਾ?
ਹੂੰ। ਜੇ ਨਹਿਰੀ ਹੋਵੇ ਤਾਂ ਫਿਰ ਸਭ ਤੋਂ ਵਧੀਆ ਹੈਗਾ, ਪਾਣੀ ਵੀ ਲੱਗ ਜਾਂਦਾ। ਪਰ ਆਪਾਂ ਤਾਂ ਬਰਾਨੀ ਇਲਾਕਾ ਤੇ ਮੀਂਹ ਨਾਲ ਵੀ ਹੋ ਜਾਂਦਾ।
ਠੀਕ ਹੈ,
ਜਦੋਂ ਮੀਂਹ ਆਇਆ ਉਦੋਂ ਬੀਜ ਪਾਉਣਾ ਪੈਂਦਾ ਪਹਿਲਾਂ।
ਠੀਕ ਹੈ, ਠੀਕ ਹੈ ਜੀ। ਇਹ ਜਿਵੇਂ ਮੰਨ ਲਓ ਅਹ, ਜਿਹੜੀ ਹੁਣ ਤੁਸੀਂ ਵੇਚਣਾ ਇਹਨੂੰ, ਤਾਂ ਇਹਨੂੰ ਬਾਲ ਕੇ ਥੱਲੇ ਦਾ ਲਾਵਾ ਨਿਕਲੂਗਾ ਜਿਹੜਾ ਜਾਂ
ਹੂੰ ਹੂੰ। ਪੱਥਰ ਬਣ ਜੂਗਾ ਇਹਦਾ ਇੱਕ। ਹਾਂ।
ਪੱਥਰ ਬਣ ਜੂਗਾ, ਉਹ ਲੈ ਕੇ ਜਾਣਗੇ।
ਹਾਂ,
ਤੇ ਉਹ ਤੁਸੀਂ ਵੇਚੋਗੇ ਕਿੱਥੇ ਆ?
ਇਹ ਆਣਗੇ ਬੀਕਾਨੇਰ ਤੋਂ ਆਪਣੇ ਆਪ ਇੱਥੇ।
ਬੀਕਾਨੇਰ ਤੋਂ ਵਪਾਰੀ।
ਹੂੰ ਹੂੰ, ਵਪਾਰੀ ਆ।
ਅੱਛਾ, ਉਹਨਾਂ ਨਾਲ ਤੁਹਾਡਾ ਸੌਦਾ ਹੋਇਆ ਹੋਇਆ ਹੈ।
ਹਾਂ ਹਾਂ।
ਠੀਕ ਹੈ, ਆ ਤੁਸੀਂ ਵੇਖ ਸਕਦੇ ਹੋ ਜੀ। ਹੋਰ ਤਾਂ ਯਾਰ ਜਿਹੜੀਆਂ ਫਸਲਾਂ ਸਾਰੀਆਂ ਕੰਬਾਈਨਾਂ ਨਾਲ ਆ ਨਿਕਲਦੀਆਂ।
ਇਹ
ਮੈਂ ਵੀ ਇੱਥੋਂ ਲੰਘ ਰਿਹਾ ਸੀ, ਮੈਂ ਕਿਹਾ ਵੇਖਦੇ ਆ ਬਾਈ ਉਰੇ ਕੀ ਕਰੀ ਜਾਂਦੇ। ਪਹਿਲੀ ਵਾਰ ਸੁਣਿਆ ਤਾਂ ਸੀਗਾ, ਮੈਂ ਫੇਸਬੁੱਕ ਤੇ ਇੱਕ ਵਾਰ ਦੇਖੀ ਸੀ ਇਹ ਫਸਲ ਵੀ, ਮੈਂ ਚੱਲ ਕੋਲੇ ਚੱਲ ਕੇ ਦੇਖ ਕੇ ਆਉਣੇ ਆ ਬਾਈ ਹੋਰਾਂ ਦੇ, ਤਾਂ ਕਰਕੇ।
ਹੂੰ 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 ਹੂੰ।
ਠੀਕ ਹੈ, ਇਹ ਸਾਰਾ ਏਰੀਆ ਤੁਹਾਡਾ ਬਰਾਨੀ ਹੈ ਹਨਾ ਇੱਥੇ ਬਾਈ?
ਹਾਂ ਹਾਂ।
ਠੀਕ ਹੈ।
ਇਹ ਕੰਟੀਨਿਊ ਚੱਲਦਾ ਹੈਗਾ ਤੀਹ ਘੰਟੇ।
ਅੱਛਾ, ਤੀਹ ਘੰਟੇ ਤੁਹਾਨੂੰ ਨਾਲ ਦੀ ਨਾਲ
ਹਾਂ ਬਸ।
ਐ ਚਲਾਉਣਾ ਪਊਗਾ ਇਹਨੂੰ।
ਇਹਨੂੰ ਚਲਾਈ ਰੱਖਦੇ ਹੋ? ਠੀਕ ਹੈ।
ਇੱਕ ਉੱਤੇ ਵੀ ਹੈ, ਇੱਕ ਥੱਲੇ ਵੀ ਹੈ ਟੋਆ ਜਿਵੇਂ।
ਅੱਛਾ, ਇਹਦੇ ਥੱਲੇ ਹੋਰ ਟੋਆ?
ਥੱਲੇ ਇੱਕ ਹੋਰ ਆ।
ਹਾਂ, ਜਿਵੇਂ ਆ ਮੋਮ ਹੈਗਾ, ਇਹ ਤੇ ਉੱਤੇ ਰਹਿੰਦਾ ਹੈ, ਜਿਹੜਾ ਪਾਣੀ ਹੈਗਾ ਉਹ ਥੱਲੇ ਜਾਂਦਾ ਰਹਿੰਦਾ ਇਹਦਾ, ਉਹ ਚੋਆ ਬਣਦਾ ਹੈ।
ਹਾਂਜੀ,
ਉੱਤੇ ਜਿਹੜੀ ਰਹਿ ਜਾਂਦੀ ਉਹ ਸਾਜੀ ਬਣਦੀ ਹੈ।
ਠੀਕ ਹੈ। ਤੇ ਥੱਲੇ ਵਾਲਾ ਵੀ ਕੱਢ ਦੇਣੇ ਉਹ?
ਹਾਂ ਹਾਂ, ਥੱਲੇ ਵਾਲਾ ਵੀ ਕੱਢਦੇ।
ਹਾਂ, ਕੱਢਦੇ ਆ ਉਹ ਵੀ।
ਠੀਕ ਹੈ, ਚਲ
ਥੱਲੇ ਵਾਲਾ ਦਾ ਡਬਲ ਰੇਟ ਹੁੰਦਾ, ਉੱਤੇ ਵਾਲਾ ਦਾ ਸੀ।
ਠੀਕ ਹੈ। ਨਹੀਂ, ਇਹਦਾ ਵਿੱਘੇ ਚੋਂ ਜੇ ਆਪਾਂ ਗੱਲ ਕਰੀਏ ਤਾਂ ਇਹ ਕਿੰਨੀ ਕੁ ਨਿਕਲ ਜਾਂਦੀ ਹੈ ਆਈਡੀਆ ਨਾਲ?
ਜੇ ਫਸਲ ਦੇ ਹਿਸਾਬ ਨਾਲ ਹੈ, ਦੋ ਕੁਇੰਟਲ, ਤਿੰਨ ਕੁਇੰਟਲ, ਜਿਵੇਂ ਫਸਲ ਚੰਗੀ ਹੋਈ
ਠੀਕ ਹੈ, ਵੀ ਔਸਤ ਦੇ ਹਿਸਾਬ ਨਾਲ ਆਪਾਂ ਗੱਲ ਕਰ ਲਈਏ ਤਾਂ ਦੋ ਢਾਈ ਕੁਇੰਟਲ ਹੋ ਜਾਂਦੀ ਹੈ।
ਤਿੰਨ ਕੁਇੰਟਲ ਹੋ ਜਾਂਦੀ।
ਹਾਂ, ਦੋ ਢਾਈ।
ਠੀਕ ਹੈ, ਤੇ ਕੁਇੰਟਲ ਦਾ ਕੀ ਰੇਟ ਦਿੰਦੇ ਆ ਇਹਦਾ?
ਬਸ ਆਹੀ ਸੱਤ ਤੋਂ ਲੈ ਕੇ ਦਸ ਹਜ਼ਾਰ ਤੱਕ ਹੈਗਾ, ਜਿਵੇਂ ਵਧੀਆ ਬਣੂਗੀ ਉਸ ਹਿਸਾਬ ਨਾਲ।
ਸੱਤ ਤੋਂ ਦਸ ਹਜ਼ਾਰ। ਠੀਕ ਹੈ, ਵੀ ਚਲੋ ਬਰਾਨੀ ਹੈ, ਮਤਲਬ ਰੇਟ ਤਾਂ ਕੋਈ ਜ਼ਿਆਦਾ ਨਹੀਂ ਨਾ ਫਿਰ, ਜੇ ਦੋ ਕੁਇੰਟਲ ਵੀ ਨਿਕਲੀ ਤਾਂ ਕੋਈ ਵੀਹ ਕੁ ਹਜ਼ਾਰ ਦੀ ਮੰਨ ਲਓ ਜਾਇ ਤੇ ਹੈ ਨਾ।
ਹੂੰ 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 ਹੂੰ।
ਠੀਕ ਹੈ,
ਫਿਰ ਦਿਹਾੜੀ ਵੀ ਪੈ ਜਾਂਦੀ ਹੈ ਫਿਰ ਲੇਬਰ ਦੀ।
ਠੀਕ ਹੈ। ਹਾਂ, ਪਰ ਉਵੇਂ ਫਿਰ ਸਾਰ ਸੰਭਾਲ ਵੀ ਹੈ ਨਹੀਂ, ਬਰਾਨੀ ਹੈ ਇੱਥੇ ਤਾਂ ਫਿਰ ਪਾਣੀ ਨਹੀਂ ਲੱਗਦਾ ਇਹਦੇ ਵਿੱਚ, ਤਾਂ ਉਹ ਵੀ ਬਈ ਹਨਾ।
ਹਾਂ, ਬੜਾ ਨਹੀਂ।
ਠੀਕ ਹੈ, ਤਾਂ ਮੈਂ ਨਾ ਪਹਿਲੀ ਵਾਰ ਵੇਖੀ ਹੈ ਇਹ ਫਸਲ, ਤਾਂ ਮੈਨੂੰ ਲੱਗਦਾ ਯਾਰ ਚਲੋ ਸਾਡੇ ਗੰਗਾਨਗਰ ਏਰੀਏ 'ਚ ਤਾਂ ਆਹ ਉਧਰ ਨੇੜੇ ਨਹੀਂ ਹੁੰਦੀ, ਗੰਗਾਨਗਰ ਦੇ ਨੇੜੇ ਪਿੰਡ ਆ, ਤਾਂ ਇੱਧਰ ਚਲੋ ਤੁਹਾਡੇ ਫੇਰ ਵੀ ਦੇਖੀ ਆ ਹਨਾ।
ਹੂੰ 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 ਉਹ ਦੇਖ ਲੈ ਥੱਲੇ ਐ ਚਿੱਟਾ ਇੱਧਰ ਨਾ ਲਾਈ।
ਚਲੋ ਨੇੜਿਓਂ ਦਿਖਾਈਏ ਯਾਰ ਹਨਾ। ਉਹ ਡਿੱਗੀ ਜਾਂਦਾ ਹਨਾ।
ਹਾਂ,
ਉਹ ਵੇਖੋ ਥੱਲੇ ਬਈ, ਇਹਦੇ ਵਿੱਚੋਂ ਜਦੋਂ ਅੱਗ ਨਾਲ ਬਲਦਾ ਹੈਗਾ ਤਾਂ ਉਹ ਲਾਵਾ ਡਿੱਗਦਾ ਥੱਲੇ, ਤੇਲ ਜਿਹਾ ਟਪਕਦਾ ਜੀ ਸਾਰਾ। ਚਲੋ ਠੀਕ ਹੈ ਵੀਰੇ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਠੀਕ।